ਇਹ ਜਿਹੜਾ ਪਿੰਡ ਅਰਾਈਆਂ ਸਾਡੇ ਸਦਰ ਫਰੀਦਕੋਟ ਵਿਖੇ ਅਹ, ਪੈਂਦਾ ਹੈ। ਇਹਦੇ ਵਿੱਚ ਇੱਕ ਪਰਿਵਾਰ ਅਹ, ਪੂਰਨ ਸਿੰਘ ਦਾ ਹੈ ਤੇ ਦੂਸਰੇ ਪਾਸੇ ਅਹ, ਅਹ, ਜਗਮੀਤ ਸਿੰਘ ਵਾਸੀ ਭੁਪਿੰਦਰ ਸਿੰਘ ਦਾ। ਪੂਰਨ ਸਿੰਘ ਤੇ ਭੁਪਿੰਦਰ ਸਿੰਘ ਦਾ ਇਹਨਾਂ ਦਾ ਆਪਸ ਵਿੱਚ ਪੈਸਿਆਂ ਦਾ ਲੈਣ ਦੇਣ, ਇਹਨਾਂ ਇਹਨਾਂ ਦੇ ਵਿੱਚ ਪਹਿਲਾਂ ਵੀ ਇੱਕ ਵਾਰੀ ਲੜਾਈ ਹੋ ਚੁੱਕੀ, ਜਿਹਦੇ ਵਿੱਚ ਦੋ ਸੌ ਸਤਾਰਾਂ ਬਟਾ ਚੌਵੀ ਮੁਕੱਦਮਾ ਜਿਹੜਾ ਸਾਡੇ ਸਦਰ ਅਹ, ਦਰਜ ਸੀ। ਕੱਲ ਫਿਰ ਰਾਤ ਨੂੰ ਦੁਬਾਰਾ ਅਹ, ਲੜਾਈ ਹੋਈ। ਜਿਹੜਾ ਇਹ ਅਹ, ਜਗਮੀਤ ਸਿੰਘ, ਇਹ ਪੂਰਨ ਸਿੰਘ ਦੇ ਘਰੇ ਕੋਈ ਅੱਠ ਨੌ ਆਪਣੇ ਨਾਲ ਲੜਕੇ ਲੈ ਕੇ ਤੇ ਉਸਦੇ ਘਰ ਤੇ ਅਟੈਕ ਕਰ ਦਿੰਦਾ ਤੇ ਉਸਦੇ ਘਰ ਤੇ ਕਾਫੀ ਭੰਨਤੋੜ ਕਰਦਾ ਹੈ ਤੇ ਜਿਹੜਾ ਅਹ, ਪੂਰਨ ਸਿੰਘ ਨੂੰ ਕਾਫੀ ਸੱਟਾਂ ਲੱਗਦੀਆਂ ਤੇ ਜਿਹੜਾ ਇੱਥੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਜਿਹੜਾ ਇਸ ਐਡਮਿਟ ਹੈ। ਤੇ ਇਸ ਸੰਬੰਧ ਵਿੱਚ ਜਿਹੜਾ ਇੱਕ, ਅਹ, ਜਿਹੜਾ ਨਾਲ ਜਿਸ ਨੇ ਅਟੈਕ ਕੀਤਾ ਜਗਮੀਤ ਸਿੰਘ, ਇਹ ਵੀ ਅਹ, ਆਪਦਾ ਉੱਥੇ ਮੈਡੀਕਲ ਕਾਲਜ ਪਹੁੰਚ ਜਾਂਦਾ ਵੀ ਮੈਨੂੰ ਵੀ ਉਸ ਟਾਈਮ ਸੱਟ ਲੱਗੀ ਹੈ। ਇਹ ਜਿਹੜਾ ਅਸੀਂ ਇਸ ਦੇ ਵਿੱਚ ਇਹਦਾ ਮੁਕੱਦਮਾ ਨੰਬਰ ਅੱਸੀ ਅੱਸੀ ਬਟਾ ਪੱਚੀ ਦਾ ਸਦਰ ਫਰੀਦਕੋਟ ਹੀ ਇਹਦੇ ਵਿੱਚ ਦਰਜ ਕਰ ਦਿੱਤਾ ਗਿਆ ਹੈ ਤੇ ਅਗਲੀ ਤਫਤੀਸ਼ ਕਰ ਰਹੇ ਜਿਹੜੇ ਦੋਸ਼ੀ ਨੇ ਉਹਨਾਂ ਦੀ ਭਾਲ ਕਰ ਰਹੇ, ਉਹ ਵੀ ਇਹਨਾਂ ਸੀਸੀਟੀਵੀ ਫੁਟੇਜ ਆ ਗਈ ਹੈ ਤੇ ਉਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ। ਇਸ ਦੇ ਵਿੱਚ ਇਹ ਇੱਕ ਦੱਸਣ ਯੋਗ ਅਸੀਂ ਇੱਕ ਮੁਕੱਦਮਾ ਨੰਬਰ ਦੋ ਸੌ ਇੱਕ ਮੁਕੱਦਮਾ ਅਸੀਂ ਇੱਕ ਡਾਕਟਰ ਨੇ ਉੱਥੇ ਅਹ, ਡਾਕਟਰ ਵਾਸ ਅਹਿਮਦ ਖਾਨ, ਉਹ ਉਹਨਾਂ ਦੇ ਬਿਆਨਾਂ ਤੇ ਅਸੀਂ ਇੱਕ ਸੌ ਉਨਾਹਠ ਇੱਕ ਸੌ ਇਕਾਹਠ ਬਟਾ ਪੱਚੀ ਮੁਕੱਦਮਾ ਪੀਸੀ ਐਕਟ ਦਾ ਦਰਜ ਕੀਤਾ ਹੈ। ਤੇ ਉਹਦੇ ਚ ਇਹ ਦੱਸਣ ਯੋਗ ਹੈ ਕਿ ਵੀ ਜਿਹੜਾ ਇਹ ਅਹ, ਜਿਹੜਾ ਵੀ ਦੂ- ਜਿਹਨੇ ਜਿਹੜੇ ਦਾਖਲ ਹੋਇਆ ਸੀ ਜਗਮੀਤ ਸਿੰਘ, ਉਹ ਉਹ ਕੋਈ ਨਾ ਕੋਈ ਇਸ ਡਾਕਟਰ ਨੂੰ ਅਹ, ਪੈਸੇ ਦੇ ਕੇ, ਦਸ ਹਜ਼ਾਰ ਰੁਪਏ ਦੀ ਰਿਸ਼ਵਤ ਦੇ ਕੇ ਕੋਈ ਅਰਜੈਂਟ ਲੈਣਾ ਚਾਹੁੰਦਾ ਸੀ ਕਿ ਮੈਂ ਕਿਉਂਕਿ ਇਹ ਉਸੇ ਫੋਨ ਦੇ ਘਰੇ ਗਿਆ ਸੀਗਾ ਤੇ ਆਪ ਹੀ ਦਾਖਲ ਹੋ ਗਿਆ ਸੀ ਤੇ ਇਸ ਦੇ ਨਾਲ ਕੋਈ ਇਸ ਦੇ ਸਾਥੀ ਆਏ ਤੇ ਉਹਨੇ ਡਾਕਟਰ ਨੂੰ ਅਹ, ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਵੀ ਸਾਡਾ ਵੀ ਇਸ ਦੇ ਵਿੱਚ ਕੋਈ ਕ੍ਰਾਸ ਕੇਸ ਬਣ ਜੇ, ਤੇ ਡਾਕਟਰ ਵੱਲੋਂ ਉਸ ਟਾਈਮ ਮੌਕੇ ਤੇ ਅਹ, ਅਹ, ਨਾ ਕੀਤੀ ਗਈ, ਰੌਲਾ ਪਾਇਆ ਗਿਆ ਤੇ ਇਹ ਉੱਥੋਂ ਚਲੇ ਗਏ ਤੇ ਜਦ ਦਸ ਹਜ਼ਾਰ ਰੁਪਇਆ ਉੱਥੇ ਉਹਨੂੰ ਉਸ ਤੇ ਟੇਬਲ ਤੇ ਡਾਕਟਰ ਦੇ ਰੱਖ ਲਿਆ। ਡਾਕਟਰ ਨੇ ਸਾਨੂੰ ਇੱਕ ਅਹ, ਦਰਖਾਸਤ ਮਾਰਕ ਸਾਨੂੰ ਦੇ ਦਿੱਤੀ, ਉਹ ਐਪਲੀਕੇਸ਼ਨ ਦਿੱਤੀ ਡਾਕਟਰ ਸਾਹਿਬ ਵੱਲੋਂ ਆਈ ਤੇ ਨਾਲ ਦਸ ਹਜ਼ਾਰ ਰੁਪਇਆ, ਤੇ ਅਸੀਂ ਇਹਨਾਂ ਤੇ ਦੋ ਤਿੰਨ ਜਣਿਆਂ ਤੇ ਮੁਕੱਦਮਾ ਦਰਜ ਕਰਾਂਗੇ ਤੇ ਪੀਸੀ ਐਕਟ ਦੇ ਤੇ ਇਹਨਾਂ ਤੇ ਉਹਨਾਂ ਦੀ ਅਹ, ਗ੍ਰਿਫਤਾਰੀ ਕਰਾਂਗੇ।